ਆਪਣੇ ਕਿਸਾਨ ਭਰਾ ਬਹੁਤ ਬਹੁਤ ਜ਼ਿਆਦਾ ਪਰੇਸ਼ਾਨ ਆ, ਕਹਿੰਦੇ ਸਾਡੇ ਝੋਨੇ ਦੇ ਵਿੱਚ ਤਾਂ ਹਲਦੀ ਰੋਗ, ਜਿਹਨੂੰ ਆਪਾਂ False smut ਕਹਿੰਦੇ ਆ, ਬਹੁਤ ਬਹੁਤ ਜ਼ਿਆਦਾ ਆ ਗਿਆ। ਕਹਿੰਦੇ ਸਾਡਾ ਤਾਂ ਦਾਣਾ ਪਟਾਕਾ ਜਿਹਾ ਮਾਰੀ ਜਾਂਦਾ, ਗਟੋਲੀ ਜਿਹੀ ਬਣੀ ਜਾਂਦੀ ਆ, ਅਸੀਂ ਕੀ ਕਰੀਏ? ਅਸੀਂ ਤਾਂ ਬਹੁਤ ਬਹੁਤ ਹੀ ਜ਼ਿਆਦਾ ਮਹਿੰਗੀਆਂ ਮਹਿੰਗੀਆਂ ਸਪਰੇਹਾਂ ਵੀ ਕਰ ਲਈਆਂ, ਪਰੰਤੂ ਫਿਰ ਵੀ ਸਾਡੇ ਤਾਂ ਹਲਦੀ ਰੋਗ ਬਹੁਤ ਬਹੁਤ ਜ਼ਿਆਦਾ ਆ ਗਿਆ, ਦਿਨੋਂ ਦਿਨ ਵੱਧਦੇ ਜਾ ਰਹੇ ਆ। ਸਾਨੂੰ ਤਾਂ ਇਸ ਦਾ ਪੱਕਾ ਇਲਾਜ ਦੱਸ ਦਿਓ। ਤਾਂ ਦੋਸਤੋ, ਤੁਹਾਡੇ ਖੇਤਾਂ ਦੇ ਵਿੱਚ ਹਲਦੀ ਰੋਗ ਆਉਣ ਦਾ ਮੇਨ ਕਾਰਨ, ਸਾਰੇ ਉੱਪਰ ਆਪਣਾ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ, ਲਗਾਤਾਰ ਮੀਂਹ ਪੈਂਦੇ ਰਹੇ ਆ, ਹਵਾ ਦੇ ਵਿੱਚ ਨਮੀ ਬਹੁਤ ਜ਼ਿਆਦਾ ਰਹੀ ਆ, ਉੱਪਰੋਂ ਆਪਾਂ ਯੂਰੀਆ ਵੀ ਬਹੁਤ ਜ਼ਿਆਦਾ ਪਾਤੀ। ਇੱਕ ਤਾਂ ਮੀਂਹ ਬਹੁਤ ਪਏ, ਉੱਪਰੋਂ ਯੂਰੀਆ ਜ਼ਿਆਦਾ ਪਾਈ ਆ ਅਤੇ ਲੇਟ ਤੱਕ ਪਾਈ ਆ, ਇਹ ਮੇਨ ਕਾਰਨ ਹੈਗਾ ਹਲਦੀ ਰੋਗ ਦਾ। ਪਰੰਤੂ ਦੋਸਤੋ, ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਹਦੇ ਉੱਪਰ ਵੀ ਮੀਂਹ ਪਿਆ, ਸਾਰੇ ਉੱਪਰ ਫੁੱਲ ਮੀਂਹ ਪਿਆ ਗਾ, ਪਰੰਤੂ ਇਹਦੇ ਵਿੱਚ ਤਾਂ ਤੁਹਾਨੂੰ ਦੇਖਣ ਨੂੰ ਵੀ ਹਲਦੀ ਰੋਗ ਨਹੀਂ ਮਿਲੂਗਾ। ਤਾਂ ਘਬਰਾਓ ਨਾ। ਸਭ ਤੋਂ ਪਹਿਲਾਂ ਤਾਂ ਜਿੰਨਾ ਕਿਸਾਨ ਭਰਾਵਾਂ ਦਾ ਝੋਨਾ ਹਲੇ ਗੋਭ ਦੇ ਵਿੱਚ ਆ, ਪੂਰੀ ਗੋਭ ਦੇ ਵਿੱਚ ਆ, ਮੁੰਜਰ ਬਾਹਰ ਆਉਣੀ ਵਾਲੀ ਆ, ਤਾਂ ਬਿਲਕੁਲ ਸਹੀ ਸਮਾਂ ਗਾ ਹਲਦੀ ਰੋਗ ਨੂੰ ਕੰਟਰੋਲ ਕਰਨਾ, ਕਿਉਂਕਿ ਅੱਗੇ ਮੌਸਮ ਸਾਫ਼ ਆ। ਤਾਂ ਹੁਣ ਤੁਸੀਂ ਜੇਕਰ ਸਸਤੇ ਦੇ ਵਿੱਚ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਕਾਪਰ ਦੀ ਕਰ ਸਕਦੇ ਹੋ। ਕਾਪਰ 400 ਤੋਂ ਲੈ ਕੇ 500 ਗ੍ਰਾਮ ਕਿੱਲੇ ਦਾ ਪਊਗਾ, ਪਰੰਤੂ ਯਾਦ ਰਹੇ ਪਾਣੀ ਆਪਾਂ ਫੁੱਲ ਲਾਉਣਾ, 150 ਤੋਂ ਲੈ ਕੇ ਘੱਟੋ ਘੱਟ 150 ਲੀਟਰ, ਨਹੀਂ ਤਾਂ 200 ਲੀਟਰ ਪਾਣੀ ਲਾ ਦਿਓ। ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਮਾਰਨਾ, ਕਿਉਂਕਿ ਥੋੜ੍ਹਾ ਜਿਹਾ ਖੁਸ਼ਕ ਹੁੰਦਾ, ਕਈ ਵਾਰੀ ਇਹ ਪੱਤੇ ਲਾਲ ਕਰ ਦਿੰਦਾ। ਤਾਂ ਕਰਕੇ ਦੋਸਤੋ, ਕਿਉਂਕਿ ਕੰਟੈਕਟ ਫੰਗੀਸਾਈਡ ਆ, ਇਸ ਕਰਕੇ ਪਾਣੀ ਜਿੰਨਾ ਲਾਉਂਗੇ ਓਨਾ ਹੀ ਤੁਹਾਡਾ ਫਾਇਦਾ ਆਊਗਾ। ਯਾਦ ਰਹੇ, ਇਸ ਕਾਪਰ ਨਾਲ ਸਿਰਫ ਆਪਾਂ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ, ਜਿਹੜੀਆਂ ਪੀਲੀਆਂ ਦੀਆਂ ਪੁੜੀਆਂ ਸੀ ਨਾ, ਦੋ 6-6 ਗ੍ਰਾਮ ਦੀਆਂ, ਜਿਨ੍ਹਾਂ ਆਪਾਂ ਬੀਜ ਸੋਧਿਆ ਸੀ ਝੋਨੇ ਦਾ, ਉਹ ਮਿਕਸ ਕਰ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਕੋਈ ਵੀ ਦਵਾਈ, ਨਾ ਸੁੰਡੀ ਵਾਲੀ, ਨਾ ਭੁੰਡੀ ਵਾਲੀ, ਨਾ ਤੇਲੇ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਕੋਈ ਵੀ ਦਵਾਈ ਇਸ ਨਾਲ ਮਿਕਸ ਨਹੀਂ ਕਰ ਸਕਦੇ। ਹਾਂ ਦੋਸਤੋ, ਨਹੀਂ ਤਾਂ ਤੁਹਾਡਾ ਹੀ ਨੁਕਸਾਨ ਹੋਵੇਗਾ। ਜੇਕਰ ਤੁਸੀਂ ਕੋਈ ਦਵਾਈ ਮਿਕਸ ਕਰਨੀ ਹੈ, ਤੇਲੇ ਵਾਲੀ ਮਿਕਸ ਕਰਨੀ ਹੈ, ਸੁੰਡੀ ਵਾਲੀ ਮਿਕਸ ਕਰਨੀ ਹੈ, ਤਾਂ ਬਾਜ਼ਾਰ ਦੇ ਵਿੱਚ ਇੱਕ ਕਾਪਰ ਪਲੱਸ ਮੈਨਕੋਜੇਬ ਆਉਂਦਾ ਸਲਫੇਟ ਦੇ ਵਿੱਚ, ਪ੍ਰਤੀ ਏਕੜ ਉਸ ਦੀ ਡੋਜ਼ 500 ਤੋਂ ਲੈ ਕੇ 600 ਗ੍ਰਾਮ ਆ, ਉਸ ਦੀ ਸਪਰੇਅ ਕਰ ਸਕਦੇ ਹੋ, ਪਰੰਤੂ ਆਪਣਾ ਝੋਨਾ ਗੋਭ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਯਾਦ ਰਹੇ, ਜੇਕਰ ਤੁਹਾਡਾ ਝੋਨਾ, ਜਿਵੇਂ ਕਿ ਮੇਰਾ ਝੋਨਾ ਨਿਸਰਿਆ ਹੋਇਆ, ਇਸ ਤਰ੍ਹਾਂ ਨਿਸਰ ਚੁੱਕਿਆ, ਮੁੰਜਰਾਂ ਬਾਹਰ ਕੱਢ ਚੁੱਕਿਆ, ਤਾਂ ਕਦੇ ਵੀ ਆਪਾਂ ਕਾਪਰ ਵਾਲੀ ਸਪਰੇਅ ਨਹੀਂ ਕਰਨੀ, ਨਹੀਂ ਤਾਂ ਤੁਹਾਡੇ ਇਹ ਦਾਣੇ ਕਾਲੇ ਕਰ ਸਕਦਾ, ਬਦਰੰਗ ਕਰ ਸਕਦਾ। ਇਸ ਤੋਂ ਇਲਾਵਾ ਦੋਸਤੋ, ਜੇਕਰ ਮਹਿੰਗੇ ਵੱਲ ਜਾਣਾ ਤਾਂ ਟਰਾਈਫਲੌਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਦਾ ਮਿਕਸਚਰ ਆਉਂਦਾ ਬਾਜ਼ਾਰ ਦੇ ਵਿੱਚ, ਘੱਟੋ ਘੱਟ ਪ੍ਰਤੀ ਏਕੜ 150 ਗ੍ਰਾਮ ਡੋਜ਼ ਪਾਉਣੀ ਹੈ। ਮਹਿੰਗਾ ਕਾਫੀ ਹੋ ਜਾਊਗਾ, ਪਰੰਤੂ ਹਲਦੀ ਰੋਗ ਤੇ ਬਹੁਤ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਇਹਦਾ। ਯਾਦ ਰਹੇ, ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ ਤੇ ਨਹੀਂ ਮਾਰਨਾ।
ਅਤੇ ਸਪਰੇਅ ਦੇ ਵਿੱਚ ਘੱਟੋ ਘੱਟ 200 ਲੀਟਰ ਪਾਣੀ ਲੱਗਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੂੰ ਇੱਥੇ ਤਾਂ ਆਪਣੇ ਕਿਸਾਨ ਭਰਾ ਕਹਿ ਰਹੇ ਆ ਕਿ ਯਾਰ ਸਾਡੇ ਤਾਂ ਹਲਦੀ ਰੋਗ ਆ ਗਿਆ, ਅਸੀਂ ਤਾਂ ਸਪਰੇਹਾਂ ਕਰਕੇ ਦੇਖ ਲਈਆਂ, ਸਾਨੂੰ ਤਾਂ ਕੋਈ ਬਹੁਤਾ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਮਿਲਿਆ। ਤਾਂ ਦੋਸਤੋ, ਜੇਕਰ ਤੁਹਾਡੇ ਹਲਦੀ ਰੋਗ ਆ ਚੁੱਕਿਆ, ਵੈਸੇ ਤਾਂ ਦੋਸਤੋ ਤੁਸੀਂ ਹੁਣ ਪਾਣੀ ਦਾ ਮੈਨੇਜਮੈਂਟ ਕਰਨਾ ਕਿ ਤੁਸੀਂ ਹੁਣ ਪਾਣੀ ਸੁਕਾ ਸੁਕਾ ਕੇ, ਹਵਾ ਲਵਾ ਲਵਾ ਕੇ ਲਾਉਣਾਗਾ। ਐ ਨਹੀਂ ਕਿ ਆਪਾਂ ਪਾਣੀ ਨਾਲ ਭਰੀ ਰੱਖਾਂ। ਜਿੰਨਾ ਜ਼ਿਆਦਾ ਤੁਸੀਂ ਪਾਣੀ ਲਗਾਓਗੇ, ਉਨਾ ਹੀ ਜ਼ਿਆਦਾ ਇਹ ਹਲਦੀ ਰੋਗ ਤੁਹਾਡੇ ਖੇਤਾਂ ਦੇ ਵਿੱਚ ਆਵੇਗਾ। ਇਸ ਕਰਕੇ ਅੱਜ ਪਾਣੀ ਲਗਾਇਆ, ਜੇਕਰ ਉਹ 2 ਦਿਨ ਤੁਹਾਡੇ ਖੇਤਾਂ ਵਿੱਚ ਖੜਾ ਤਾਂ ਖੜਾ ਰਹਿਣ ਦਿਓ। ਉਸ ਤੋਂ ਬਾਅਦ ਤੀਜੇ ਦਿਨ ਜੇਕਰ ਉਹ ਪਾਣੀ ਸੁੱਕਦਾ ਤਾਂ ਉਹਨੂੰ ਚੰਗੀ ਤਰ੍ਹਾਂ ਹਵਾ ਲਵਾਓ 24-25 ਘੰਟੇ ਤੇ ਉਸ ਤੋਂ ਬਾਅਦ ਹੀ ਤੁਸੀਂ ਪਾਣੀ ਲਗਾਉਣਾ। ਤਾਂ ਦੋਸਤੋ, ਇਸ ਤੋਂ ਇਲਾਵਾ ਇੱਕ ਸਪਰੇਅ ਹੁੰਦੀ ਹੈ ਮਾਰਕੀਟ ਦੇ ਵਿੱਚ ਕਲੋਰੋਥਾਲੋਨੀਲ 75%। ਹਾਂ ਦੋਸਤੋ, ਜੇਕਰ ਤੁਹਾਡੇ ਹਲਦੀ ਰੋਗ ਆ ਚੁੱਕਿਆ ਤਾਂ ਇਸ ਦੀ ਸਪਰੇਅ ਕਰ ਸਕਦੇ ਹੋ, ਹੋ ਸਕਦਾ ਤੁਹਾਡਾ ਹਲਦੀ ਰੋਗ ਉੱਥੇ ਹੀ ਰੁਕ ਜਾਵੇ। ਇਹ ਸਪਰੇਅ ਦੀ ਵਰਤੋਂ ਕਰ ਸਕਦੇ ਹੋ। ਯਾਦ ਰਹੇ ਦੋਸਤੋ, ਜਿਹੜੀ ਇਹ ਸਪਰੇਅ ਆ, ਪ੍ਰਤੀ ਏਕੜ ਜਿੰਨਾ ਜ਼ਿਆਦਾ ਤੁਸੀਂ ਪਾਣੀ ਲਾ ਸਕਦੇ ਹੋ, ਘੱਟੋ ਘੱਟ 150 ਲੀਟਰ ਅਤੇ ਵੱਧ ਤੋਂ ਵੱਧ 200 ਲੀਟਰ ਤੱਕ ਪਾਣੀ ਲੱਗਣਾ ਜ਼ਰੂਰੀ ਹੈ, ਕਿਉਂਕਿ ਇਹ ਕੰਟੈਕਟ ਫੰਗੀਸਾਈਡ ਆ। ਤਾਂ ਕਰਕੇ ਦੋਸਤੋ ਵੱਧ ਤੋਂ ਵੱਧ ਪਾਣੀ ਲਗਾਓ ਤੇ ਇਹ ਕਲੋਰੋਥਾਲੋਨੀਲ ਦੀ ਸਪਰੇਅ ਤੁਸੀਂ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।